ਦੇਵਤਿਆਂ ਦੀ ਧਰਤੀ ਦੇ ਉੱਤੇ ਦਾਣਵਾ ਦਾ ਰਕਸ਼ਿਆਂ ਦਾ ਖੇਡ ਹੋ ਰਿਹਾ ਹਾਂਜੀ ਮੈਂ ਗੱਲ ਕਰ ਰਿਹਾ ਹਿਮਾਚਲ ਦੀ ਹਿਮਾਚਲ ਨੂੰ ਦੇਵ ਭੂਮੀ ਕਿਹਾ ਜਾਂਦਾ ਦੇਵਤਿਆਂ ਦੀ ਭੂਮੀ ਧਰਤੀ ਕਿਹਾ ਜਾਂਦਾ ਉਸ ਧਰਤੀ ਦੇ ਉੱਤੇ ਇੱਕ ਪੰਜਾਬੀ ਜੋੜੇ ਦੇ ਨਾਲ ਜਿਹੜੀ ਪਿਛਲੇ ਦਿਨਾਂ ਚ ਕੁੱਟਮਾਰ ਹੋਈ ਆ ਬਹੁਤ ਬੁਰੀ ਤਰ੍ਹਾਂ ਉਸ ਪੰਜਾਬੀ ਜੋੜੇ ਨੂੰ ਇੱਕ ਪੰਜਾਬੀ ਨੌਜਵਾਨ ਸੀ ਨਾਲ ਉਹਦੇ ਇੱਕ ਪੂਰੀ ਜਿਹੜੀ ਸਾਥਣ ਸੀਗੀ ਉਹ ਗੋਰੀ ਸੀਗੀ ਉਹਨਾਂ ਨੂੰ ਸੈਂਕੜੇ ਬੰਦਿਆਂ ਦੁਆਰਾ ਹਿਮਾਚਲ ਦੇ ਵਿੱਚ ਬੁਰੀ ਤਰ੍ਹਾਂ ਕੁੱਟਿਆ ਜਾਂਦਾ। ਇੱਕ ਪੰਜਾਬੀ ਨੌਜਵਾਨ ਆਪਣੀ ਜੀਵਨ ਸਾਥਣ ਨੂੰ ਨਾਲ ਲੈ ਕੇ ਹਿਮਾਚਲ ਘੁੰਮਣ ਫਿਰਨ ਲਈ ਜਾਂਦਾ। ਉੱਥੇ ਸੈਂਕੜੇ ਬੰਦਿਆਂ ਦਾ ਆ ਕੇ ਝੁੰਡ ਕੇ ਲੈਂਦਾ ਤੇ ਉਹਦੀ ਬੁਰੀ ਤਰ੍ਹਾਂ ਕੁੱਟਮਾਰ ਕਰਦਾ। ਉਸ ਤੋਂ ਬਾਅਦ ਜਿਹੜਾ ਸ਼ਰਮਨਾਕ ਹੁਣ ਤੱਕ ਜਿਹੜੀ ਗੱਲਬਾਤ ਵਾਪਰ ਰਹੀ ਆ ਪੰਜਾਬ ਦੇ ਮੁੱਖ ਮੰਤਰੀ ਦੀ ਕੋਈ ਪ੍ਰਤੀਕਿਰਿਆ ਇਹਦੇ ਨਹੀਂ ਆਈ। ਹਿਮਾਚਲ ਦਾ ਮੁੱਖ ਮੰਤਰੀ ਜਿਹੜਾ ਕਿ ਕਾਂਗਰਸ ਦਾ ਮੁੱਖ ਮੰਤਰੀ ਹੈ ਜਿਹੜੀ ਕਾਂਗਰਸ ਕਹਿੰਦੀ ਹੈ ਅਸੀਂ ਸੈਕੂਲਰ ਆ ਅਸੀਂ ਧਰਮ ਨਿਰਪੱਖ ਆ ਅਸੀਂ ਧਰਮ ਦੀ ਜਾਤ ਦੀ ਰਾਜਨੀਤੀ ਨਹੀਂ ਕਰਦੇ ਮੈਂ ਪੁੱਛਣਾ ਚਾਹੁੰਦਾ ਹਾਂ ਰਾਹੁਲ ਗਾਂਧੀ ਨੂੰ ਕਿ ਹਿਮਾਚਲ ਦੇ ਵਿੱਚ ਜਿੱਥੇ ਤੁਹਾਡੀ ਪਾਰਟੀ ਦਾ ਕਾਂਗਰਸ ਦਾ ਮੁੱਖ ਮੰਤਰੀ ਹੈ ਉਹਦੇ ਵੱਲੋਂ ਹਾਲੇ ਤੱਕ ਕੋਈ ਬਿਆਨ ਕੋਈ ਪ੍ਰਤੀਕਿਰਿਆ ਕੋਈ ਉਹਨਾਂ ਬੰਦਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਨਾ ਹੋਣਾ ਇਹ ਕੀ ਦਰਸਾਉਂਦਾ ਹੈ ਇਹ ਦਰਸਾਉਂਦਾ ਹੈ ਕਿ ਜੋ ਹਾਲਾਤ ਇੱਥੇ ਘੱਟ ਗਿਣਤੀਆਂ ਦੇ ਨਾਲ ਲਗਾਤਾਰ ਇਸ ਧਰਤੀ ਦੇ ਉੱਤੇ ਉਹਨਾਂ ਦੇ ਉੱਤੇ ਜ਼ੁਲਮ ਹੁੰਦੇ ਆ ਰਹੇ ਆ ਧੱਕੇ ਹੁੰਦੇ ਆ ਰਹੇ ਆ ਚਾਹੇ ਪੰਜਾਬ ਦੇ ਨਾਲ ਪਹਿਲਾਂ ਵੀ 84 ਵੇਲੇ ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਬਾਅਦ ਵੀ ਲਗਾਤਾਰ ਜਿਹੜਾ ਜ਼ੁਲਮ ਤੇ ਧੱਕਾ ਹੋਇਆ ਉਹ ਅੱਜ ਵੀ ਪੰਜਾਬੀ ਵੋਸ ਨੂੰ ਚੱਲ ਰਹੇ ਕੀ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਸੋਨੀਆ ਗਾਂਧੀ ਖੜਗੇ ਸਾਹਿਬ ਇਸ ਗੱਲ ਦੇ ਉੱਤੇ ਆਪਣੀ ਪ੍ਰਤੀਕਿਰਿਆ ਆਪਣਾ ਬਿਆਨ ਦੇਣਗੇ ਕਿ ਇੱਕ ਪੰਜਾਬੀ ਜੋੜੇ ਨੂੰ ਹਿਮਾਚਲ ਦੇ ਵਿੱਚ ਇੱਥੇ ਸਰਕਾਰ ਕਾਂਗਰਸ ਦੀ ਐ ਘੁੱਟਿਆ ਜਾਂਦਾ ਮਾੜੀ ਮਾੜੀ ਗੱਲ ਤੇ ਟਵੀਟ ਕਰਨ ਵਾਲਾ ਮਾੜੀ ਮਾੜੀ ਗੱਲ ਤੇ ਬਿਆਨ ਦੇਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਹਾਲੇ ਤੱਕ ਚੁੱਪ ਐ ਬੋਲਿਆ ਨਹੀਂ ਇਹ ਛੋਟੀ ਘਟਨਾ ਨਹੀਂ ਬਹੁਤ ਵੱਡੀ ਘਟਨਾ ਹੈ ਕਿ ਸੈਂਕੜੇ ਬੰਦਿਆਂ ਦੁਆਰਾ ਬੁਰੀ ਤਰ੍ਹਾਂ ਇੱਕ ਪੰਜਾਬੀ ਨੌਜਵਾਨ ਤੇ ਨਾਲ ਉਹਦੀ ਸਾਥੋਂ ਦੀ ਕੁੱਟਮਾਰ ਕਰਨਾ ਤੇ ਮੈਂ ਚੇਤਾਵਨੀ ਦੇਣਾ ਚਾਹਣਾ ਇਸ ਗੱਲ ਦੀ ਜ਼ਿੰਮੇਵਾਰ ਸਰਕਾਰ ਹੋਊਗੀ ਕਿਉਂਕਿ ਕੰਮ ਸਰਕਾਰਾਂ ਦਾ ਐ ਕੰਮ ਲੋਕਾਂ ਦਾ ਨਹੀਂ ਹੈ ਇਹ ਕੰਮ ਪੰਜਾਬ ਸਰਕਾਰ ਨੇ हिमाचल सरकार ਨਾਲ ਗੱਲ ਕਰਨੀ ਹੈ ਪੰਜਾਬ ਸਰਕਾਰ ਨੇ ਸੈਂਟਰ ਦੀ ਸਰਕਾਰ ਨਾਲ ਗੱਲ ਕਰਨੀ ਆ ਵੀ ਜੋ ਪੰਜਾਬੀਆਂ ਨਾਲ ਹਿਮਾਚਲ ਚ ਪਹਿਲੀ ਵਾਰ ਧੱਕਾ ਨਹੀਂ ਹੋਇਆ ਅੱਗੇ ਵੀ ਕਈ ਵਾਰੀ ਹਿਮਾਚਲ ਦੇ ਵਿੱਚ ਜਦੋਂ ਸਾਡੇ ਨੌਜਵਾਨ ਮੁੰਡੇ ਕੋਈ ਕੇਸ ਲਈ ਸ਼ਾਂਤ ਸਾਹਿਬ ਲਾ ਕੇ ਮੋਟਰਸਾਈਕਲਾਂ ਤੇ ਗੱਡੀਆਂ ਤੇ ਜਾਂਦੇ ਆ ਉੱਥੇ ਉਹਨਾਂ ਦੀ ਕੁੱਟਮਾਲ ਵੀ ਕੀਤੀ ਜਾਂਦੀ ਹੈ ਜਲੀਲ ਵੀ ਕੀਤਾ ਜਾਂਦਾ ਗਾਲਾਂ ਵੀ ਕੱਢੀਆਂ ਜਾਂਦੀਆਂ ਕਿਸੇ ਇਨਸਾਨ ਸਾਹਿਬ ਨੂੰ ਲਾਹਾ ਵੀ ਜਾਂਦਾ ਮੋਟਰਸਾਈਕਲਾਂ ਤੋਂ ਪਾੜਿਆ ਵੀ ਜਾਂਦਾ ਅੱਗਾਂ ਵੀ ਲਾਈਆਂ ਜਾਂਦੀਆਂ ਸੋ ਇਹ ਜਿਹੜੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰ ਥਾਂ ਦੇ ਉੱਤੇ ਸਿੱਖਾਂ ਦੇ ਖਿਲਾਫ ਖਾਸਾਉਣ ਦੇ ਉੱਤੇ ਬਿਆਨ ਆਉਣੇ ਕੰਗਣਾ ਰਣਾਉਤਾ ਬਿਆਨ ਆਉਣਾ ਕਿ ਇੱਥੇ ਅੱਤਵਾਦ ਵੱਲ ਵੱਧ ਰਿਹਾ ਪੰਜਾਬ ਅੱਤਵਾਦ ਫੈਲ ਰਿਹਾ ਪੰਜਾਬ ਚ ਹਿਮਾਚਲ ਦੇ ਵਿੱਚੇ ਘਟਨਾਵਾਂ ਦਾ ਵਾਪਰ ਜਾਣਾ ਸਮੇਂ-ਸਮੇਂ ਤੇ ਹੋਰ ਬਹੁਤ ਤਰ੍ਹਾਂ ਦੇ ਆਗੂਆਂ ਦੇ ਸਿੱਖਾਂ ਦੇ ਖਿਲਾਫ ਜ਼ਹਿਰ ਭਰੇ ਬਿਆਨ ਹੋਣੇ ਇਹ ਜਿਹੜੀ ਹਕੂਮਤਾਂ ਸਿੱਖਾਂ ਦਾ ਸ਼ਿਕਾਰ ਖੇਡਣ ਲਈ ਫਿਰ ਉਹੀ ਜਿਹੜੀ ਰਣਨੀਤੀ ਉਹ ਤਿਆਰ ਕਰਦੀ ਸਿੱਖੋ ਤੁਹਾਨੂੰ ਵਿਸਚੇਤ ਹੋਣ ਦੀ ਲੋੜ ਹੈ ਅਗਲੀ ਮੈਂ ਬੇਨਤੀ ਕਰਦਾ ਇਹ ਚਿਤਾਵਨੀ ਸਮਝ ਲਓ ਬੇਨਤੀ ਸਮਝ ਲਓ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਹਿਮਾਚਲ ਦੀ ਹੋਵੇ ਜਾਂ ਪੰਜਾਬ ਦੀ ਹੋਵੇ ਇਹਦਾ ਹੱਲ ਨਹੀਂ ਕਰਦੀ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੀਆਂ ਵੀ ਹਿਮਾਚਲ ਦੇ ਬੰਦਿਆਂ ਦੀਆਂ ਇਥੇ ਕਲੋਨੀਆਂ ਬਣੀਆਂ ਹੋਈਆਂ ਨੇ ਖੜ ਦੇ ਵਿੱਚ ਮਹਾਲੀ ਦੇ ਵਿੱਚ ਜੀਰਕਪੁਰ ਦੇ ਵਿੱਚ ਅਸੀਂ ਉਹਨਾਂ ਦਾ ਸ਼ਾਂਤ ਮੈਇ ਤਰੀਕੇ ਨਾਲ ਵਿਰੋਧ ਕਰਾਂਗੇ ਘਰਾਓ ਕਾ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਈ ਸੱਜਣਾਾਂ ਦੇ ਬੇਲੀਆਂ ਦੇ ਨੌਜਵਾਨਾਂ ਦੇ ਫੋਨ ਆਏ ਕਿ ਭਾਈ ਸਾਨੂੰ ਜੋ ਹਿਮਾਚਲ ਚ ਹੋ ਰਿਹਾ ਲਗਾਤਾਰ ਧੱਕਾ ਹੋ ਰਿਹਾ ਸਾਡੇ ਨਾਲ ਲਗਾਤਾਰ ਸਾਡੇ ਮੁੰਡਿਆਂ ਨੂੰ ਕੁੱਟਿਆ ਜਾ ਰਿਹਾ ਜਾਂ ਕੀਤਾ ਜਾ ਰਿਹਾ ਇਹਦੇ ਬਾਰੇ ਕੀ ਕਰਨਾ ਚਾਹੀਦਾ ਤਾਂ ਮੈਂ ਉਹਨਾਂ ਨੂੰ ਅੱਜ ਨੌਜਵਾਨਾਂ ਨੂੰ ਫੋਨ ਦੇ ਉੱਤੇ ਇਹ ਪੀਰ ਕੀਤੀ ਹੈ ਕਿ ਅਸੀਂ ਸਬਰ ਤੋਂ ਕੰਮ ਲੈਣਾ ਜਾਵਤਿਆਂ ਤੋਂ ਕੰਮ ਲੈਣਾ ਕੋਈ ਢਕਾਹਟ ਵਾਲੀ ਕਾਰਵਾਈ ਨਹੀਂ ਕਰਨੀ ਹਾਂ ਆਪਾਂ ਨੂੰ ਪਤਾ ਹੈ ਖੜ ਮਹਾਲੀ ਜੀਰਖਪੁਰ ਦੇ ਵਿੱਚ ਕਈ ਕਲੌਨੀਆਂ ਐਸੀਆਂ ਹੈਗੀਆਂ ਨੇ ਇੰਨਾ ਕਲੋਨੀਆਂ ਦੇ ਵਿੱਚ ਇਹ ਲਿਖ ਕੇ ਲਾਇਆ ਵਾ ਕਿ ਇੱਥੇ ਸਿਰਫ ਤੇ ਸਿਰਫ ਹਿਮਾਚਲ ਦੇ ਬੰਦੇ ਹੀ ਹਿਮਾਚਲੀ ਹੀ ਇੱਥੇ ਘਰ ਆਪਣਾ ਲੈ ਸਕਦੇ ਆ। ਖੜ ਦੇ ਵਿੱਚ ਤਾਂ ਇੱਕ ਕਲੋਨੀ ਪੂਰੀ ਹਿਮਾਚਲੀਆਂ ਦੀ ਐ। ਦੋ ਤਿੰਨ ਘਰ ਪੰਜਾਬੀਆਂ ਦੇ ਸੀਗੇ ਉਹ ਵੀ ਉੱਥੋਂ ਆਪਣੇ ਘਰ-ਵਾਰ ਵੇਚ ਕੇ ਤੁਰ ਗਏ। ਪਤਾ ਲੱਗਿਆ ਵੀ ਚਾਰ ਸਪੀਰੇ ਹਿਮਾਚਲ ਦੇ ਲੋਕਾਂ ਨੇ ਆ ਕੇ ਕਬਜ਼ਾ ਕਰ ਲਿਆ। ਮੈਂ ਬਹੁਤ ਵਾਰੀ ਬੋਲੀ ਆ ਇਹ ਗੱਲ। ਇਹ ਪੰਜਾਬ ਦੇ ਇੰਨਾ ਧੋਖੇਬਾਜ਼ ਗਦਾਰਾਂ ਦੇ ਕਰਕੇ, ਇਹਨਾਂ ਲੀਡਰਾਂ ਕਰਕੇ ਪਿਛਲੇ 8-10 ਸਾਲਾਂ ਦੇ ਵਿੱਚ ਘੱਟੋ-ਘੱਟ ਘੱਟੋ-ਘੱਟ ਪੈਣ 70000 ਬੰਦਾ ਕਰੀਬ-ਕਰੀਬ ਹਿਮਾਚਲ ਦਾ ਪੰਜਾਬ ਦੇ ਵਿੱਚ ਆ ਕੇ ਸਰਕਾਰੀ ਨੌਕਰੀਆਂ ਲੈ ਚੁੱਕੇ ਆ ਤੇ ਸਾਡਾ ਇਹਨਾਂ ਦਹਾਕਿਆਂ ਸਾਲਾਂ ਦੇ ਵਿੱਚ 10 ਬੰਦੇ ਮੈਨੂੰ ਲੱਗੇ ਦਿਖਾ ਦਿਓ ਵੀ ਦਸਾਂ ਸਾਲਾਂ ਦੇ ਵਿੱਚ ਪੰਜਾਬ ਦੇ ਬੰਦੇ ਹਿਮਾਚਲ ਦੇ ਵਿੱਚ ਸਰਕਾਰੀ ਨੌਕਰੀ ਦੇ ਲੱਗੇ ਹੋਣ ਤੇ ਮੈਂ ਤੁਹਾਨੂੰ ਅੰਕੜੇ ਦੇ ਸਰਾਂ ਰਿਕਾਰਡ ਦੇ ਸਕਦਾ ਕਿ ਪਿਛਲੇ 10-12 ਸਾਲਾਂ ਦੇ ਵਿੱਚ 60-70000 ਦੇ ਕਰੀਬ ਬੰਦੇ ਜਿਹੜੇ ਹਿਮਾਚਲ ਦੇ ਸਰਕਾਰੀ ਨੌਕਰੀ ਪੰਜਾਬ ਚਾ ਕੇ ਲੈ ਚੁੱਕੇ ਆ ਨਾਲੇ ਸਾਡੀ ਧਰਤੀ ਤੇ ਕਾਬਜ਼ ਹੋ ਰਹੇ ਨੇ ਸਾਡੀਆਂ ਨੌਕਰੀਆਂ ਤੇ ਕਾਬਜ਼ ਹੋ ਰਹੇ ਨੇ ਨਾਲੇ ਜੇ ਆਪਾਂ ਇੱਥੋਂ ਜਿ ਕੋ ਸਾਡਾ ਬੰਦਾ ਕੋਈ ਸਾਡੇ ਨੌਜਵਾਨ ਘੁੰਮਣ ਫਿਰਨ ਲਈ ਹਿਮਾਚਲ ਜਾਂਦੇ ਆ ਤਾਂ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਜਲੀ ਕਿਤੇ ਜਾਂਦੇ ਨੇ ਕੰਗਾਂ ਨੂੰ ਦਾ ਫੜ ਕੇ ਥਾਣੀ ਵੀ ਲਜਾਇਆ ਜਾਂਦਾ ਪਿੱਛੇ ਜੀ ਵੀ ਕਈ ਵੀਡੀਓ ਆਈਆਂ ਸ਼ਰਿਆਮ ਹਿਮਾਚਲ ਪੁਲਿਸ ਵਾਲੇ ਵੀ ਸਾਡੇ ਨੌਜਵਾਨਾਂ ਦੇ ਡੰਡੇ ਮਾਰਦੇ ਹਿਮਾਚਲ 'ਚ ਦੇਖੇ ਗਏ ਆ ਸੋ ਮੈਂ ਆਉਣ ਵਾਲੇ ਦਿਨਾਂ ਦੇ ਬੱਚੇ ਅਪੀਲ ਕਰਦਾ ਸਾਡਾ ਸਨੇਹਾ ਸਾਡਾ ਸਿਧਾਂਤ ਸਾਡੇ ਗੁਰੂਆਂ ਦੇ ਸਨੇਹ ਸਾਡੇ ਉਹਨਾਂ ਦੇ ਸਿਧਾਂਤ ਗੁਰੂਆਂ ਦੇ ਵਿਚਾਰਧਾਰਾ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈ ਜਿਹੜੀ ਵੀ ਹਮਚਲ ਵਾਲੇ ਨੇ ਸਾਡੇ ਲਈ ਉਹ ਇੱਕ ਇਨਸਾਨ ਨੇ ਸਾਡੇ ਲਈ ਸਭ ਤੋਂ ਉੱਤੇ ਇਨਸਾਨੀਅਤ ਅਸੀਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਇਨਸਾਨ ਹੈ ਸਾਡੇ ਗੁਰੂਆਂ ਦੇ ਹਲਸਪੇ ਸਾਡੇ ਗੁਰੂਆਂ ਦੀ ਸੋਚ ਉਹਨਾਂ ਦੀ ਵਿਚਾਰਧਾਰਾ ਵੀ ਹੀ ਸਰਬਪੱਧਾ ਪਲਣ ਅਸੀਂ ਕਿਸੇ ਦੇ ਜਾਤੀਤਵ ਦੇ ਖਿਲਾਫ ਨਹੀਂ ਪਰ ਅਸੀਂ ਇਹ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਜੇ ਇਸ ਮਸਲੇ ਦਾ ਹੱਲ ਨਾ ਹੋਇਆ ਤਾਂ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ-ਜਿੱਥੇ ਵੀ ਹਿਮਾਚਲ ਦੇ ਬੰਦੇ ਸਰਕਾਰੀ ਨੌਕਰੀ ਕਰਦੇ ਆ ਜਿੱਥੇ-ਜਿੱਥੇ ਹਿਮਾਚਲ ਦੇ ਬੰਦੇ ਇੱਥੇ ਕਲੋਨੀਆਂ 'ਚ ਬੈਠੇ ਆ ਉਹਨਾਂ ਦਾ ਸ਼ਾਂਤਮਈ ਤਰੀਕੇ ਨਾਲ ਮੈਂ ਫਿਰ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਅਸੀਂ ਕੋਈ ਪੜ ਘਾਟ ਵਾਲੀ ਕਾਰਵਾਈ ਨਹੀਂ ਕਰਨੀ ਕਿਸੇ ਦੇ ਖਿਲਾਫ ਅਸੀਂ ਹਿੰਸਕ ਨਹੀਂ ਹੋਣਾ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਭਰਾਵਾਂ ਨੂੰ ਉਹਨਾਂ ਹਿਮਾਚਲੀ ਭੈਣਾਂ ਨੂੰ ਅਸੀਂ ਉੱਥੇ ਇਹ ਪੁੱਛਣਾ ਚਾਹਾਂਗੇ ਉਹਨਾਂ ਦੀ ਖਾਤਰ ਲੰਗਰ ਵੀ ਲਾਵਾਂਗੇ ਚਾਹ ਪਾਣੀ ਵੀ ਪਿਵਾਵਾਂਗੇ ਪਰ ਉਹਨਾਂ ਨੂੰ ਇਹ ਪੁੱਛਾਂਗੇ ਵੀ ਸਾਡਾ ਇਹ ਦੱਸੋ ਵੀ ਜਿਹੜੇ ਸਾਡੇ ਬੰਦੇ ਇੱਥੋਂ ਹਿਮਾਚਲ ਦੇ ਵਿੱਚ ਘੁੰਮਣ ਫਿਰਨ ਲਈ ਜਾਂਦੇ ਆ ਉਹਨਾਂ ਪੰਦਿਆਂ ਦੇ ਨਾਲ ਇਹ ਕਿਉਂ ਕੀਤਾ ਜਾਂਦਾ ਕਦੇ ਤੁਹਾਨੂੰ ਹਿਮਾਚਲ ਦੇ ਕਿਸੇ ਬੰਦੇ ਨੂੰ ਕਿਸੇ ਮੁੰਡੇ ਨੂੰ ਕਿਸੇ ਕੁੜੀ ਨੂੰ ਪੰਜਾਬ ਦੇ ਵਿੱਚ ਕਿਸੇ ਪੰਜਾਬੀ ਬੰਦੇ ਵੱਲੋਂ ਕਦੇ ਕੁੱਟਿਆ ਮਾਰਿਆ ਗਿਆ ਹੋਵੇ ਕਦੇ ਕਿਸੇ ਤਰੀਕੇ ਨਾਲ ਜਲੀਲ ਕੀਤਾ ਗਿਆ ਹੋਵੇ ਕਦੇ ਤੰਗ ਪਰੇਸ਼ਾਨ ਕੀਤਾ ਗਿਆ ਹੋਵੇ ਤਾਂ ਦਿਖਾ ਦਿਓ ਤੁਸੀਂ ਵੀ ਤਾਂ ਕਿੰਨੇ ਇੱਥੇ ਆ ਕੇ ਨੌਕਰੀਆਂ ਕਰਦੇ ਹੋ ਕਿੰਨੇ ਚੰਡੀਗੜ੍ਹ ਚ ਤੁਸੀਂ ਲੱਗੇ ਹੋਏ ਹੋ ਕਿੰਨੇ ਪੰਜਾਬ ਦੇ ਹਸਪਤਾਲਾਂ ਚ ਹਿਮਾਚਲ ਦੇ ਬੰਦੇ ਲੱਗੇ ਹੋਏ ਨੇ ਇੱਕ ਪਾਸੇ ਕਿਹਾ ਜਾਂਦਾ ਕਿ ਬਾਸੂ ਦੇਵ ਕਟੋਂਬੂ ਬਾਸੂ ਦੇਵ ਕਟੋਂਬੂ ਤੋਂ ਭਾਵ ਆ ਕਿ ਪੂਰੀ ਦੁਨੀਆ ਜਿਹੜੀ ਇੱਕ ਭਾਈਚਾਰਾ ਹੈ ਪੂਰੀ ਦੁਨੀਆ ਇੱਕੋ ਹੀ ਹੈ ਪੂਰੀ ਦੁਨੀਆ ਸਾਰੀ ਹੌਲੀ-ਹੌਲੀ ਜਿਵੇਂ ਆਪਾਂ ਕਹਿੰਦੇ ਪੂਰੀ ਦੁਨੀਆ ਐਕਪੈਂਡ ਬਣ ਰਹੀ ਹੈ ਪੂਰੀ ਦੁਨੀਆ ਇਕੱਠੀ ਹੋ ਰਹੀ ਹੈ ਪੂਰੀ ਦੁਨੀਆ ਦਾ ਭਾਈਚਾਰਾ ਪੂਰੀ ਦੁਨੀਆ ਦੇ ਲੋਕ ਇੱਕ ਦੂਜੇ ਨੇੜੇ ਆ ਰਹੇ ਨੇ ਦੇਸ਼ ਕੋਲੇ ਨੇੜੇ ਆ ਰਹੇ ਇੱਕ ਪਾਸੇ ਇਸ ਤਰ੍ਹਾਂ ਦੀ ਜਿਹੜੀ ਨਫ਼ਰਤ ਜੋ ਆਪਾਂ ਦੇਖ ਰਹੇ ਹਾਂ ਕਿ ਦੇਸ਼ ਦੇ ਅੰਦਰ ਬੀਜੇਪੀ ਫਲਾ ਰਹੀ ਹੈ ਧਰਮਾਂ ਦੇ ਉੱਤੇ ਜਾਤਾਂ ਦੇ ਉੱਤੇ ਲੋਕਾਂ ਨੂੰ ਵੱਖ-ਵੱਖ ਵਰਗਾਂ ਦੇ ਉੱਤੇ ਲੋਕਾਂ ਨੂੰ ਲੜਾਇਆ ਜਾ ਰਿਹਾ ਲੋਕਾਂ ਨੂੰ ਇਸ ਤਰੀਕੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਗੋਦੀ মিডিਆ ਹੁਣ ਨਫ਼ਰਤ ਭਰ ਰਿਹਾ ਜ਼ਹਿਰ ਭਰ ਰਿਹਾ ਲੋਕਾਂ ਦੇ ਮਨਾਂ ਦੇ ਵਿੱਚ ਉਹਦਾ ਨਤੀਜਾ ਇਹ ਨਿਕਲ ਕੇ ਆ ਰਿਹਾ ਕਿ ਅੱਜ ਸਾਨੂੰ ਸਾਡੇ ਪੰਜਾਬੀ ਜੂੜੇ ਨੂੰ ਹਿਮਾਚਲ ਵਿੱਚ ਕੁੱਟਿਆ ਮਾਰਿਆ ਜਾਂਦਾ। ਸੋ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਅਪੀਲ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹ ਮਸਲੇ ਦਾ ਹੱਲ ਨਹੀਂ ਹੁੰਦਾ ਜਾਂ ਇਹ ਧੱਕੇਸ਼ਾਹੀ ਹਿਮਾਚਲ ਦੇ ਵਿੱਚ ਪੰਜਾਬ ਦੇ ਸਾਡੇ ਕਿਸੇ ਵੀ ਭਰਾ ਦੇ ਨਾਲ ਚਾਹੇ ਪੰਜਾਬ ਦਾ ਸਾਡਾ Hindu ਭਰਾ ਹੈ ਜੈ ਕੋ ਪੰਜਾਬ ਦਾ ਮੁਸਲਮਾਨ ਭਰਾ ਐ ਚਾਹੇ ਕੋ ਪੰਜਾਬ ਦਾ ਸਿੱਖ ਭਰਾ ਉਹ ਹਿਮਾਚਲ ਜਾਂਦਾ ਘੁੰਮਣ ਫਿਰਨ ਦੇ ਲਈ ਉਹਦੇ ਨਾਲ ਇਹ ਕਤਨਾਮਾ ਵਾਪਰਦਿਆਂ ਨੇ ਤੇ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਦਾ ਮੂੰਹ ਤੋੜ ਜਵਾਬ ਦੇਵਾਂਗੇ ਸ਼ਾਂਤਮਈ ਤਰੀਕੇ ਨਾਲ ਤੇ ਮੈਂ ਅਪੀਲ ਕਰਦਾ ਹਾਂ ਨੌਜਵਾਨਾਂ ਨੂੰ ਕਿ ਸਾਨੂੰ ਇਸ ਗੱਲ ਦੇ ਖਿਲਾਫ ਲਾਮਬੰਦ ਹੋਣ ਦੀ ਲੋੜ ਆ ਅਰੇ ਤੁਹਾਨੂੰ ਜਿੱਥੇ ਮਰਜ਼ੀ ਤੁਰੇ ਫਿਰੋਗੇ ਚੱਕ ਕੇ ਸੋਡੇ ਛੱਤਰ ਫੇਰਨੂ ਇੱਕ ਨੌਜਵਾਨ ਵਿੱਚ ਲਿਖਦਾ ਕਹਿੰਦਾ ਹਿਮਾਚਲ ਇੱਕ ਉਹ ਹਿਮਾਚਲ ਦਾ ਹੀ ਲਿਖ ਰਿਹਾ ਕਹਿੰਦਾ ਹਿਮਾਚਲ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੋ ਸਿੱਖ ਟਾਰਗੇਟ ਸਿੱਖ ਨਿਸ਼ਾਨੇ ਦੇ ਚਾਰ ਸ਼ੇਰੇ ਨੇ ਜਿਹੜੇ ਸਿੱਖਾਂ ਨੇ ਇਸ ਮੁਰਖ ਦੇ ਲਈ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਆਪਣਾ ਖੂਨ ਡੋਲਿਆ ਇਸ ਮੁਰਖ ਨੂੰ ਆਪਣੀ ਧਰਤੀ ਨੂੰ ਉਹਨਾਂ ਲੋਕਾਂ ਨੇ ਅੱਜ ਪਾਣੀ ਤੋਂ ਬਿਨਾਂ ਬੰਜਰ ਹੋਣ ਵੱਲ ਵਧ ਰਹੀ ਹੈ ਜ਼ਹਿਰਾਂ ਪਾ ਕੇ ਜ਼ਹਿਰੀਲੀ ਕਰ ਲਈ ਆਪਣੀ ਆਬੋ ਹਵਾ ਆਪਣੀ ਧਰਤੀ ਪਰ ਇਹ ਸਮੁਰਖ ਦਾ ਢਿੱਡ ਭਰਿਆ ਅਨਾਜ ਇੰਨਾ ਪੈਦਾ ਕੀਤਾ ਇਸ ਪੰਜਾਬੀਆਂ ਨੇ ਤੇ ਪੂਰੇ ਮੁਲਕ ਦੀ ਖਾਤਰ ਅੱਜ ਵੀ ਜੇ ਕਿਸੇ ਚੀਨ ਦੇ ਨਾਲ ਲੜਦੇ ਸਾਡੇ ਜਵਾਨ ਸ਼ਹੀਦ ਹੁੰਦੇ ਨੇ ਤਾਂ ਪੰਜਾਂ ਦੇ ਵਿੱਚੋਂ ਤਿੰਨ ਜਾਂ ਚਾਰ ਸਾਡੇ ਸਿੱਖ ਨੌਜਵਾਨ ਹੁੰਦੇ ਨੇ ਤਰੰਗੇ ਚਲ ਪੇਟੀਆਂਵਾਂ ਲਾਸ਼ਾਂਾਂ ਦੀਆਂ ਘਰਾਂੋਂ ਆਉਂਦੀਆਂ ਨੇ ਹੁਣ ਵੀ ਆ ਲਗਾਤਾਰ ਪਿਛਲੇ ਹਫ਼ਤੇ 10 ਦਿਨਾਂ ਤੋਂ ਲਗਾਤਾਰ ਜਿਹੜੇ ਸਾਡੇ ਫੌਜੀ ਨੌਜਵਾਨ ਸ਼ਹੀਦ ਹੋਏ ਨੇ ਉਹਨਾਂ ਦੇ ਵਿੱਚੋਂ ਤਿੰਨ ਚਾਰ ਮੁੰਡੇ ਜਿਹੜੇ ਪੰਜਾਬੋਂ ਦੇ ਨੇ ਤਾਂ ਪਰ ਇਹ ਇਹ ਸਾਨੂੰ ਇਹਦਾ ਜਿਹੜਾ ਇਸ ਕੁਰਬਾਨੀ ਦਾ ਮੁੱਲ ਹੈ ਜਿਹੜਾ ਉਹ ਸਾਨੂੰ ਜਲੀਲ ਕਰਕੇ ਸਾਨੂੰ ਮਾਰ ਕੇ ਸਾਨੂੰ ਜਿੱਲਾਂ ਚ ਬੰਦ ਕਰਕੇ ਸਾਨੂੰ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਕੇ ਸਾਡਾ ਜਿਹੜਾ ਮੁੱਲ ਮੋੜਿਆ ਜਾ ਰਿਹਾ ਸੋ ਇਹ ਗੱਲ ਸੋਚਣ ਦੀ ਲੋੜ ਹੈ ਕਿ ਜਿਹੜੀ ਧਰਤੀ ਦੇਵਤਿਆਂ ਦੀ ਧਰਤੀ ਹੈ ਔਰ ਅਕਸ਼ਰ ਦੀ ਧਰਤੀ ਕਿਵੇਂ ਬਨ ਰਹੀ ਹੈ ਉਹਦਾ ਜ਼ਿੰਮੇਵਾਰ ਕੌਣ ਹੈ ਉਹਦੇ ਕੋਲ ਕਿਹੜੀ ਮਾਨਸਿਕਤਾ ਕੰਮ ਕਰਦੀ ਹੈ ਕਿ ਲਗਾਤਾਰ ਇਹ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਲਗਾਤਾਰ ਹਿਮਾਚਲ ਦੇ ਵਿੱਚ ਸਿੱਖਾਂ ਦੇ ਮੁੰਡਿਆਂ ਨੂੰ ਨੌਜਵਾਨਾਂ ਨੂੰ ਘੇਰ ਕੇ ਉਹਨਾਂ ਦੇ ਕਿਸੇ ਨੂੰ ਸ਼ਾਂਤ ਸਾਭ ਲਾਹੀ ਜਾ ਰਹੇ ਨੇ ਉਹਨਾਂ ਨੂੰ ਥਾਣੇ ਚ ਬੰਦ ਕਰਾਇਆ ਜਾ ਰਿਹਾ ਹੈ ਜੀ ਕੀਤਾ ਜਾ ਰਿਹਾ ਹੈ ਕਿਉਂ ਆ ਇਹਦੇ ਪਿੱਛੇ ਕਾਰਨ ਕੀ ਹੈ ਕੀ ਆਖਰ ਸਿੱਖਾਂ ਨਾਲ ਇਹ ਕੀ ਕਰਨਾ ਚਾਹੁੰਦੇ ਆ ਸੋ ਮੈਂ ਅਪੀਲ ਕਰਦਾ ਕਿ ਸਾਡੇ ਸਾਰੇ ਭਾਈਚਾਰੇ ਨੂੰ ਗੁਰਿੰਦਰਜੀਤ ਬਾਈ ਲਿਖਦਾ ਪ੍ਰਿੰਸ ਲੁਧਿਆਣੇ ਤੋਂ ਕਹਿੰਦਾ ਸਾਰੇ ਭਾਈਚਾਰੇ ਨੂੰ ਬਿਲਕੁਲ ਇਹ ਮਸਲਾ ਇਕੱਲੇ ਸਿੱਖਾਂ ਦਾ ਨਹੀਂ ਹੈ ਇਹ ਪੰਜਾਬ ਦਾ ਚਾਹੇ ਹਿੰਦੂ ਆ ਚਾਹੇ ਪੰਜਾਬ ਦਾ ਮੁਸਲਮਾਨ ਹੈ ਉਹ ਸਾਰਿਆਂ ਨੂੰ ਇਸ ਮਸਲੇ ਤੇ ਡਟ ਕੇ ਵਿਰੋਧ ਕਰਨਾ ਚਾਹੀਦਾ ਕਿਉਂਕਿ ਇਹ ਮਸਲਾ ਛੋਟਾ ਨਹੀਂ ਨੂੰ ਛੋਟਾ ਨਾ ਬਣਾ ਕੇ ਦੇਖੋ ਅੱਜ ਇੱਕ ਘਟਨਾ ਵਾਪਰਦੀ ਹੈ ਹਿਮਾਚਲ ਚ ਕੱਲ ਨੂੰ ਹੋਰ ਕਿਤੇ ਵੀ ਸਿੱਖ ਵਕਤਾਂ ਤੇ ਜਾਂਦੇ ਆ ਉੱਥੇ ਇਹ ਇੱਕ ਡਰਾਵਾ ਤੇ ਮੈਂ ਅਪੀਲ ਮੁੱਖ ਮੰਤਰੀ ਨੂੰ ਹੋਰ ਕਰਨ ਦੇਣੀ ਚਾਹੁੰਦਾ ਕਿ ਪਹਿਲਾਂ ਵੀ ਬਹੁਤ ਵਾਰੀ ਇਹ ਅਪੀਲ ਕੀਤੀ ਹੈ ਮੈਂ ਮਿਲਿਆ ਵੀ ਹਾਂ ਮੈਂ ਪੰਜਾਬ ਦੇ ਤਿੰਨ ਮੁੱਖ ਮੰਤਰੀਆਂ ਕੈਪਟਨ ਮੰਦਰ ਸਿੰਘ ਨੂੰ ਮਿਲਿਆ ਚੰਨੀ ਨੂੰ ਮਿਲਿਆ ਭਵੰਤ ਸਨਮਾਨ ਨੂੰ ਮਿਲਿਆ ਕਿ ਪੰਜਾਬ ਦੇ ਅੰਦਰ ਵੀ ਕੋਈ ਐਸਾ ਕਾਨੂੰਨ ਲੈ ਕੇ ਆਓ ਕੋਈ ਮਤਾ ਲੈ ਕੇ ਆਓ ਕੋਈ ਵਿਧਾਨ ਸਭਾ ਦੇ ਵਿੱਚੇ ਪਾਸ ਕਰੋ ਕਿ ਬਾਹਰਲਾ ਬੰਦਾ ਪੰਜਾਬ ਦੇ ਅੰਦਰ ਆ ਕੇ ਜ਼ਮੀਨ ਨਾ ਲੈ ਸਕੇ ਜਿਵੇਂ ਹਿਮਾਚਲ ਚ ਰਾਜਸਥਾਨ ਚ ਖੋਰ ਕੀ ਸੁਧੇ ਇਹ ਕਾਨੂੰਨ ਬਣਨਾ ਚਾਹੀਦਾ ਕਿ ਪੰਜਾਬ ਦੀ ਜ਼ਮੀਨ ਤੇ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਹੀ ਰੱਖਣੀਆਂ ਹੋਣ ਇਹ ਬਣਨਾ ਚਾਹੀਦਾ ਸੋ ਮੈਂ ਆਉਣ ਵਾਲੇ ਦਿਨਾਂ ਚ ਫਿਰ ਮੈਂ ਨੋਜਵਾਨਾਂ ਨੂੰ ਅਪੀਲ ਕਰਦਾ ਮੇਰਾ ਅੱਜ ਦਾ ਇਸ ਕਰਕੇ ਮੈਂ ਬੋਲਿਆ ਕਿ ਕਿਈ ਸਤਨਾ ਦੇ ਫੋਨ ਆਏ ਕਿ ਭਾਈ ਇਹ ਮਸਲੇ ਦੇ ਕੀ ਕਰਕੇ ਨੌਜਵਾਨ ਫੜਕਾਰ ਛੇਤੀ ਆ ਜਾਂਦੇ ਆ ਮੈਂ ਨਜ਼ਰ ਬਿਲ ਕਰਦਾ ਕਿ ਸਰਕਾਰਾਂ ਚਾਹੁੰਦੀਆਂ ਨੇ ਕਿ ਤੁਸੀਂ ਕੋਈ ਹਰ ਜੀ ਕਾਰਵਾਈ ਕਰੋ ਤੇ ਇਹ ਤੁਹਾਨੂੰ ਟੰਗਣ ਸੋ ਆਪਾਂ ਇਹ ਕੋਈ ਮੌਕਾ ਨਹੀਂ ਦੇਣਾ ਸ਼ਾਂਤਮਈ ਤਰੀਕੇ ਨਾਲ ਉਹ ਵੀ ਆਪਣੇ ਭੈਣ ਭਰਾ ਨੇ ਉਹਨਾਂ ਨੂੰ ਆਪਾਂ ਭੈਣ ਭਰਾ ਹੀ ਮੰਨਦੇ ਆ ਜਿਹੜੇ ਹਿਮਾਚਲ ਚੋਂ ਇੱਥੇ ਆਏ ਹੋਏ ਸਾਡਾ ਉਹਨਾਂ ਨਾਲ ਕੋਈ ਜ਼ੈਰ ਨਹੀਂ ਹੈ ਪਰ ਅਸੀਂ ਜੇ ਹੱਲ ਨਾ ਕੀਤਾ ਨਾ ਸਰਕਾਰਾਂ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਘੇਰ ਕੇ ਪਿਆਰ ਨਾਲ ਬਿਠਾ ਕੇ ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਜਾ ਕੇ ਉਹਨਾਂ ਆਪਣੇ ਹਿਮਾਚਲੀਆਂ ਨੂੰ ਪੁੱਛੋ ਵੀ ਸਾਡੇ ਬੰਦਿਆਂ ਦੀ ਕੁੱਟਮਾਰ ਕਿਉਂ ਕੀਤੀ ਜਾ ਰਹੀ ਹੈ ਛੋੜੇ ਨਾਲ ਕੋਈ ਇੱਥੇ ਧੱਕੇਸ਼ਾਹੀ ਹੁੰਦੀ ਹੈ ਕੋਈ ਕੁੱਟਮਾਰ ਹੁੰਦੀ ਹੈ ਕੋਈ ਜਾਤੀ ਹੁੰਦੀ ਹੈ ਕੋਈ ਤੁਹਾਨੂੰ ਦਿਲ ਕੀਤਾ ਜਾਂਦਾ ਤੇ ਸਾਡੇ ਨਾਲ ਬੰਦਿਆਂ ਵੀ ਹੋ ਰਹੇ ਆ ਕੇ ਅਸੀਂ ਤਾਂ ਵੀ ਚੁੱਪਾਂ ਸੱਤਾ ਖੜੇ ਰਹੇ ਨੇ ਅੰorderLine ਦੇ ਵਿੱਚ ਇਹ ਹੁਣ ਦੇਖਦੇ ਆ ਕਿ ਪੰਜਾਬ ਸਰਕਾਰ ਦੇ ਕੀ ਕਰਦੀ ਹੈ ਕੇਂਦਰ ਦੀ ਸਰਕਾਰ ਦੇ ਤੇ ਕੀ ਕਰਦੀ ਹੈ ਹਿਮਾਚਲ ਦੀ ਸਰਕਾਰ ਦੇ ਤੇ ਕੀ ਕਰਦੀ ਇਹ ਛੋਟੀ ਗੱਲ ਨਹੀਂ ਹੈ ਇਹ ਮਸਲੇ ਨੂੰ ਆਪਾਂ ਇੰਨੇ ਨਾ ਬਣਾ ਕੇ ਛੱਡ ਦਿਆ ਕਰਕੇ ਵੀ ਠੀਕ ਆ ਜੀ ਫੇਸਬੁੱਕ ਤੇ ਬੋਲ ਤਾਂ ਪੋਸਟ ਪਾਤੀ ਤਾਂ ਬਸ ਨਹੀਂ ਜੇ ਆਪਾਂ ਇਸ ਦਾ ਕੋਈ ਨਹੀਂ ਵਿਰੋਧ ਕਰਦੇ ਨਹੀਂ ਕੁਝ ਅਰਸ਼ ਕਰਦੇ ਤਾਂ ਇੰਨਾ ਘਟਨਾਵਾਂ ਨੇ ਵਧਣਾ ਇਹ ਘਟਨੀਆਂ ਨਹੀਂ ਘਟਨਾਵਾਂ ਵਧਣੀਆਂ